ਹੈਲੋ ਜੀ, Pinda De ਕੰਮ ਕਾਜ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਇਹ ਰਾਤ ਦਾ ਸਾਢੇ ਕੁ ਅੱਠ ਨੌ ਵਜੇ ਦਾ ਟਾਈਮ ਹੈ ਜੀ। ਆਪਣੀ ਮੱਝ ਸੂ ਪਈ ਹੈ ਜੀ। ਇਹ ਜਿਹੜੀ ਕਾਲੀ ਝੋਟੀ ਸੀ ਆਪਣੀ, ਉਹ ਸੂ ਪਈ, ਦੂਜੇ ਸੂਏ ਸੀ ਇਹ, ਤੇ ਇਹਨੇ ਦਿੱਤੀ ਹੈ ਜੀ ਕੱਟੀ। ਤੇ ਹੁਣ ਆਪਾਂ ਕੱਟੀ ਨੂੰ ਖਵਾਉਂਦੇ ਹਾਂ ਜੀ ਗੁੜ, ਕਿਉਂਕਿ ਇਹਨੂੰ ਅੱਧਾ ਪੌਣਾ ਘੰਟਾ ਹੋ ਗਿਆ ਸੂਈ ਨੂੰ, ਕਿਉਂਕਿ ਨਹੀਂ ਤਾਂ ਕੱਟਰੂ ਦੀਆਂ ਬਾਚੀਆਂ ਮਰ ਜਾਂਦੀਆਂ। ਹਜੇ ਇਹਦੇ ਜੇਰ ਨਹੀਂ ਪਈ, ਤੇ ਜਦੋਂ ਜੇਰ ਪੈ ਗਈ ਫਿਰ ਆਪਾਂ ਇਹਨੂੰ ਦੁੱਧ ਚੁੰਘਾਵਾਂਗੇ। ਤੇ ਆਪਾਂ ਹੁਣ ਖਵਾ ਦਈਏ ਜੀ ਗੁੜ। ਤੇ ਆਪਣੀ ਮੱਝ ਬਹੁਤ ਸੌਖੀ ਸੂ ਪਈ ਹੈ। ਤੇ ਇਹਨੂੰ ਆਪਾਂ ਦੋ ਸੀਸੀਆਂ ਇੱਕ ਲੀਟਰ ਐਚ ਟਾਊਨ ਦਾ ਪਿਆ ਸੀ, ਕਿਉਂਕਿ ਆਪਾਂ ਸਾਰੇ ਪਸ਼ੂਆਂ 'ਤੇ ਇਹੀ ਵਰਤਦੇ ਹਾਂ ਤੇ ਆਪਣੇ ਪਸ਼ੂ ਬਹੁਤ ਸੌਖੇ ਸੂ ਪੈਂਦੇ ਆ। ਤੇ ਆਪਣੀ ਕੱਟੀ ਤੇ ਮੱਝ ਦੋਨੇ ਬਿਲਕੁਲ ਠੀਕ ਆ,
ਚੱਟਦੀ ਆ।
ਇੰਨਾ ਨਹੀਂ।
ਹੈ। ਹੌਲੀ ਹੌਲੀ ਵੜਦੀ ਹੈ, ਹਜੇ ਆਪ ਵੀ ਉਹ ਹੋਈ ਪਈ।
ਕਿਉਂਕਿ ਠੰਡ ਦਾ ਮੌਸਮ ਆ। ਤੇ ਚਲੋ ਆਪਣੀ ਮੱਝ ਵਧੀਆ ਸੂ ਪਈ ਆ।
ਐਂ ਕਰਦੀ ਆ, ਉੱਠਣ ਨੂੰ ਕਰਦੀ ਆ।
ਹੂੰ।
ਤੇ ਹੁਣ ਆਪਾਂ ਵੇਟ ਕਰਦੇ ਹਾਂ ਜੀ, ਜੇਰ ਪੈ ਜੇ ਮੱਝ ਦੇ, ਫਿਰ ਆਪਾਂ ਕੱਟੀ ਨੂੰ ਦੁੱਧ ਚੁੰਘਾਵਾਂਗੇ, ਕਿਉਂਕਿ ਤਿੰਨ ਚਾਰ ਘੰਟੇ ਤਾਂ ਜੇਰ ਪੈਣ 'ਤੇ ਲੱਗ ਹੀ ਜਾਂਦੇ ਆ।
ਰੌਣਕ, ਤੂੰ ਵੀ ਉਹ ਉਹ ਚ ਰੌਣਕ ਬਣੇਗੀ ਹੈ।
ਕੱਟੀ ਨੂੰ ਖਵਾਤਾ ਆਪਾਂ ਗੁੜ। ਆਪਣੀ ਮੱਝ ਦੇ ਜੇਰ ਪੈ ਗਈ ਜੀ, ਤੇ ਹੁਣ ਆਪਾਂ ਕੱਟੀ ਨੂੰ ਚੁੰਘਾਉਣੇ ਆ ਜੀ ਦੁੱਧ।
ਹਨਾ ਨਹੀਂ ਆਉਂਦਾ ਤੈਨੂੰ ਕਿੱਧਰ ਦੀ ਉਹ ਹੋਊਗੀ।
ਆਪਣੀ ਮੱਝ ਇਹ ਬਿਲਕੁਲ ਔਲ ਨਹੀਂ ਕਰਦੀ, ਕਿਉਂਕਿ ਇਹਨੇ ਪਹਿਲੇ ਸੂਏ ਵੀ ਨਹੀਂ ਕਰੀ। ਕਈ ਪਸ਼ੂ ਕਰਦੇ ਆ ਪਹਿਲੇ ਸੂਏ। ਹੁਣ ਤਾਂ ਚਲੋ ਆਪਣੀ ਮੱਝ ਦਾ ਦੂਜਾ ਸੂਆ। ਤੇ ਹੁਣ ਆਪਾਂ ਕੱਟੀ ਨੂੰ ਦੋ ਕੁ ਥਣ ਚੁੰਘਾ ਦਾਂਗੇ, ਜਿੰਨਾ ਕੁ ਚੁੰਘੂਗੀ, ਦੂਜਾ ਆਪਾਂ ਕੱਢ ਲਾਂਗੇ ਦੁੱਧ। ਇੱਕ ਦੋ ਦਿਨ ਤਾਂ ਕਟਰੂ ਨੂੰ ਫੜਾਉਣਾ ਪੈਂਦਾ, ਤਾਂ ਤਾਂ ਫਿਰ ਤਾਂ ਇਹ ਆਪੇ ਸਿੱਖ ਜਾਂਦੇ ਆ। ਵੈਸੇ ਕੱਟੀਆਂ ਤਾਂ ਚੁਸਤ ਹੀ ਹੁੰਦੀਆਂ, ਜਲਦੀ ਫੜਨ ਲੱਗ ਜਾਂਦੀਆਂ।
ਫੜ ਲਾ ਥਣ।
ਹੂੰ।
ਇਹਨੂੰ ਆਨੀ ਆ, ਮੈਂ ਕਿਹਾ ਫੜ ਲਾ ਥਣ। ਛੱਡ ਦੂਗੀ।
ਇਹਦਾ ਕੱਟਾ ਮਰ ਗਿਆ ਸੀ ਪਹਿਲਾਂ ਹਨਾ?
ਕਿਹਦਾ?
ਇਹਦਾ ਤੇ।
ਮੇਰਾ ਤਾਂ ਵੇਚਿਆ ਤਾਂ ਹੈਗਾ ਚਾਰ ਹਜ਼ਾਰ ਦਾ।
ਅੱਛਾ। ਹੂੰ।
ਹੋ ਜਾਂਦੀ ਆ।
ਆਪਾਂ ਬਰਾਂਡੇ ਦੇ ਬਾਰਾਂ 'ਚ ਜੀ ਪੱਲੜ ਪਾਤੇ ਆ, ਕਿਉਂਕਿ ਠੰਡ ਬਹੁਤ ਹੋ ਗਈ ਆ। ਆਪਣੀ ਵਹਿੜ ਬਿਮਾਰ ਹੋ ਗਈ ਸੀ, ਉਹਨੂੰ ਥੋੜ੍ਹੀ ਜਿਹੀ ਨਮੂਨੀਏ ਦੀ ਸ਼ਿਕਾਇਤ ਹੋ ਗਈ ਸੀ। ਆਪਾਂ ਨਾ ਤੜਕੇ ਸਦਿਆਂ ਕੱਢ ਦਿੰਦੇ ਸੀ ਪਸ਼ੂ ਬਾਹਰ, ਉਹ ਸੂਣ ਵਾਲੀ ਆਪਣੀ ਵਹਿੜ, ਅਤੇ ਹੁਣ ਆਪਾਂ ਲੇਟ ਕੱਢਦੇ ਹਾਂ ਪਸ਼ੂ ਵੀ, ਠੰਡ ਕਾਫੀ ਹੋ ਗਈ ਆ, ਸਵੇਰ ਦੀ ਠੰਡ ਕਾਫੀ ਆ। ਅਤੇ ਸਾਰੇ ਬਾਰ ਆਪਾਂ ਢੱਕਤੇ ਆ ਜੀ ਪੱਲੜਾਂ ਨਾਲ, ਕਿਉਂਕਿ ਇੱਕ ਆਪਣੀ ਹੁਣ ਇਹ ਮੱਝ ਸੂਈ ਆ, ਵੈਸੇ ਵੀ ਠੰਡ ਬਹੁਤ ਪੈਣ ਲੱਗ ਗਈ ਹੁਣ।
ਆ ਜਾ ਲੱਡੂ, ਬਾਅਦ ਚ ਬਾਅਦ ਚ।
ਆਪਾਂ ਇਹਨੂੰ ਕੱਟੀ ਨੂੰ ਦੋ ਥਣ ਚੰਘਾਤੇ ਆ ਜੀ, ਤੇ ਹੁਣ ਆਪਾਂ ਇਹਨੂੰ ਬੰਨ੍ਹ ਦਾਂਗੇ, ਕਿਉਂਕਿ ਬੌਲੀ ਆ ਜ਼ਿਆਦਾ, ਕਈ ਵਾਰ ਕਟਰੂ ਦੇ ਹਜ਼ਮ ਨਹੀਂ ਆਉਂਦੀ।
ਆਈ ਫਿਰ ਉਹ ਕਰਦੇ ਨੇ।
ਤੇ ਆਪਾਂ ਹਿਸਾਬ ਦੇ ਨਾਲ ਹੀ ਚੰਘਾਏ ਆ, ਦੋ ਕੁ ਥਣ ਚੰਘਾ ਤੇ ਮੂਹਰਲੇ।
ਕਾਵਲਾ ਕਰਦੇ ਆ।
ਤੇ ਹੁਣ ਆਪਾਂ ਇਹਨੂੰ ਬੰਨ੍ਹ ਦਾਂਗੇ ਤੇ ਬਾਕੀ ਆਪਾਂ ਬੌਲਾ ਕੱਢ ਲਾਂਗੇ ਜੀ।
ਲੈ ਪੱਲੀ ਉੱਧਰ ਕੀ ਕਰਨਾ ਹੈਗਾ?
ਬਾਹਰ ਨਿਕਲਾਂ।
ਸਰਦੀਆਂ 'ਚ ਸੂਈ ਹੋਈ ਤਾਜ਼ੀ ਮੱਝ ਦੇ ਆਪਣਾ ਥਣ ਨਿੱਘੇ ਪਾਣੀ ਨਾਲ ਹੀ ਧੋਣੇ ਚਾਹੀਦੇ, ਨਹੀਂ ਤਾਂ ਕਈ ਵਾਰ ਆਪਣੇ ਪਸ਼ੂਆਂ ਦੇ ਥਣਾਂ 'ਚ ਵਿਆਈਆਂ ਹੋ ਜਾਂਦੀਆਂ। ਤੇ ਹੁਣ ਆਪਾਂ ਇਹਦੀ ਕੱਢਦੇ ਹਾਂ ਜੀ ਧਾਰ, ਤੇ ਥੋੜ੍ਹਾ ਜਿਹਾ ਆਪਾਂ ਦੁੱਧ ਛੱਡ ਦਾਂਗੇ, ਕਿਉਂਕਿ ਕਈ ਵਾਰ ਆਪਾਂ ਸਾਰਾ ਦੁੱਧ ਕੱਢ ਲਈਏ ਤਾਂ ਪਸ਼ੂ ਦਾ ਬੀ ਪੀ ਵਗੈਰਾ ਘੱਟ ਜਾਂਦਾ। ਤੇ ਆਪਾਂ ਇੱਕ ਦੋ ਦਿਨ ਥੋੜ੍ਹਾ ਥੋੜ੍ਹਾ ਦੁੱਧ ਛੱਡ ਦਿੰਦੇ ਹੁੰਦੇ ਹਾਂ। ਹੁਣ ਆਪਾਂ ਆਪਣੀ ਮੱਝ ਵਾਸਤੇ ਬਣਾਉਂਦੇ ਹਾਂ ਜੀ ਕਾੜਾ। ਇਹਦੇ 'ਚ ਆਪਾਂ ਅੱਧਾ ਕਿੱਲੋ ਗੁੜ ਪਾ ਲਿਆ ਤੇ ਆਪਾਂ ਪਾ ਲਈ ਜੀ ਕੋਹਲੂ ਵਾਲੀ ਖਲ ਤੇ ਥੋੜ੍ਹੀ ਜਿਹੀ ਆਪਾਂ ਪਾ ਲਈ ਜਮੈਣ। ਤੇ ਇਹੀ ਆਪਾਂ ਸਿੰਪਲ ਜਿਹਾ ਕਾੜਾ ਮੱਝ ਨੂੰ ਛੇ ਸੱਤ ਦਿਨ ਵੀ ਦਿੰਦੇ ਹਾਂ ਇਹ। ਤੇ ਉਸ ਤੋਂ ਬਾਅਦ ਆਪਾਂ ਇਹਦੀ ਕਰਾਂਗੇ ਜੀ ਲੇਟੀ ਤਿਆਰ। ਫਿਰ ਤੇ ਸੰਨੀ ਆਪਾਂ ਬੱਕਲੀਆਂ ਰਿੰਨ ਲੈਂਦੇ ਹਾਂ ਜੀ, ਤੇ ਉਹਦੀ ਆਪਾਂ ਸੰਨੀ ਕਰ ਦਿੰਦੇ ਹਾਂ। ਤੇ ਆਪਾਂ ਜੇ ਹਰਾ ਹੋਵੇ, ਹੁਣ ਆਪਣੇ ਹਰਾ ਹੈ ਨਹੀਂ ਗਾ, ਨਹੀਂ ਤਾਂ ਆਪਾਂ ਦੋ ਤਿੰਨ ਦਿਨ ਹਰਾ ਵੀ ਪਾ ਦਿੰਦੇ ਹਾਂ ਪਸ਼ੂਆਂ ਨੂੰ। ਹੁਣ ਆਪਾਂ ਬੱਕਲੀਆਂ ਵੀ ਰਿੰਨ੍ਹਦੇ ਹਾਂ ਜੀ, ਉਹਦੀ ਆਪਾਂ ਸੰਨੀ ਕਰ ਦਿੰਦੇ ਹਾਂ ਤਾਜ਼ੀ ਸੂਈ ਮੱਝ ਨੂੰ। ਤੇ ਆਪਾਂ ਬਣਾਉਂਦੇ ਹਾਂ ਜੀ ਕਾੜਾ। ਇਹ ਕਾੜਾ ਆਪਾਂ ਪੰਜ ਛੇ ਦਿਨ ਜ਼ਰੂਰ ਦੇਵਾਂਗੇ, ਕਿਉਂਕਿ ਇਹਦੇ ਨਾਲ ਪਸ਼ੂ ਦਾ ਅੰਦਰ ਸਾਫ਼ ਹੋ ਜਾਂਦਾ।